ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Raj Sandhu farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਆਪਾਂ ਇੱਕ Meeni jhotti ਲੈ ਕੇ ਆਏ ਹਾਂ ਤੁਹਾਡੇ ਲਈ। ਸੋ ਦੋਸਤੋ, ਦੂਜਾ ਸੂਆ ਸੂਣ ਜਾ ਰਹੀ ਆ। ਏਰੀਆ ਜਿਹੜਾ ਹੈਗਾ ਦੋਸਤੋ, ਥਾਂ ਟਿਕਾਣਾ ਹੈਗਾ ਪਿੰਡ ਸਾਫੂਵਾਲਾ, ਜ਼ਿਲ੍ਹਾ ਤੇ ਤਹਿਸੀਲ ਜਿਹੜਾ ਮੋਗਾ ਲੱਗਦਾ ਹੈ ਜੀ। ਡਗਰੂ ਤੋਂ ਦੋਸਤੋ ਬਿਲਕੁਲ ਨੇੜੇ ਪਿੰਡ ਸਾਫੂਵਾਲਾ ਹੈਗਾ। ਸੋ ਪਿੰਡ ਦੇ ਵਿੱਚ ਦੋਸਤੋ ਵੀਰ ਹੋਣਾ ਦੇ ਕੋਲ ਇਹ ਝੋਟੀ ਖੜੀ ਆ। ਸੋ ਜਿਸ ਮੇਰੇ ਵੀਰ ਭਰਾ ਨੂੰ ਪਸੰਦ ਆਵੇ, ਜ਼ਰੂਰ ਖਰੀਦ ਸਕਦਾ ਦੋਸਤੋ। ਦੂਜਾ ਸੂਆ ਸੂਣ ਜਾਰੀ Meeni jhotti ਆ ਦੋਸਤੋ। ਦੋਨੋਂ ਸਿੰਗ ਹਿੱਲਦੇ ਨੇ, ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਚੰਗੀ ਬਾਡੀ ਸਟਰਕਚਰ ਦੀ ਆ ਦੋਸਤੋ, ਵੀ ਥਣ ਹਵਾਨਾ ਬਹੁਤ ਜ਼ਿਆਦਾ ਸੋਹਣਾ ਹੈਗਾ। ਹਜੇ ਤਕਰੀਬਨ ਹਫਤੇ ਦਾ ਟਾਈਮ ਦੋਸਤੋ ਹਜੇ ਲੈ ਜਾਣਾ ਇਸ ਝੋਟੀ ਨੇ। ਤਕਰੀਬਨ ਤੁਸੀਂ ਹਵਾਨਾ ਵੇਖ ਸਕਦੇ ਹੋ, ਸੋਹਣਾ ਹਵਾਨਾ, ਆਰਡਰ ਹੋਰ ਵੀ ਸੋਹਣਾ ਬਣਾ ਲਏਗੀ ਦੋਸਤੋ ਪੰਜਾਂ ਸੱਤਾਂ ਦਿਨਾਂ ਦੇ ਦੌਰਾਨ। ਬਾਕੀ ਥਣਾਂ ਦੀ ਦੋਸਤੋ ਬਿਲਕੁਲ ਚੰਗੀ ਸਾਫ ਸੁਥਰੀ ਹੈਗੀ ਹੈ, ਚੰਗੇ ਸੋਹਣੇ ਥਾਣਾ, ਸ਼ੇਪ ਆਕਾਰ ਜਿਹੜਾ ਥਣਾਂ ਦਾ ਬਹੁਤ ਵਧੀਆ ਹੈਗਾ। ਬਾਕੀ ਹਾਈਟ ਦੀ ਆ, ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ ਵੀਡੀਓ ਦੇ ਵਿੱਚ। ਵਧੀਆ ਦੋਸਤੋ ਮੀਡੀਅਮ ਹਾਈਟ ਹੈਗੀ ਆ ਝੋਟੀ ਦੀ। ਬਾਕੀ ਇਸ ਟਾਈਮ ਜਿਹੜਾ ਦੂਜੇ ਸੂਬੇ ਦੇ ਵਿੱਚ ਮਿਲਕਿੰਗ ਆ ਦੋਸਤੋ, ਚੌਦਾਂ ਲੀਟਰ ਦੀ ਮਿਲਕਿੰਗ ਰਹੇਗੀ। ਬਾਈ ਹੋਰਾਂ ਦੇ ਕਹਿਣ ਮੁਤਾਬਕ ਵੀ ਪਹਿਲੇ ਸੂਬੇ ਦੇ ਵਿੱਚ ਬਾਰਾਂ ਲੀਟਰ ਦੀ ਮਿਲਕਿੰਗ ਇਸ ਦੇ ਥੱਲੇ ਰਹੀ ਹੈਗੀ ਆ। ਇਸ ਵਾਰ ਵੀ ਚੰਗੀ ਮਿਲਕ ਦੀ ਆਸ ਕੀਤੀ ਜਾਂਦੀ ਹੈ, ਤਕਰੀਬਨ ਚੌਦਾਂ ਲੀਟਰ ਦੁੱਧ ਚਵਾ ਦੇਗੀ। ਸੋ ਦੋਸਤੋ, ਜਿਸ ਮੇਰੇ ਵੀਰ ਭਰਾ ਨੂੰ ਪਸੰਦ ਹੋਵੇ, ਉਹ ਆ ਨੰਬਰ ਉੱਪਰ ਦਿੱਤੇ ਗਏ ਦੋਸਤੋ ਵੀਡੀਓ ਦੇ ਵਿੱਚ double nine double eight one three eight nine six zero ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਦੋਸਤੋ, ਜਿਹੜੀ ਡਿਮਾਂਡ ਆ ਵੀਰ ਹੋਣੀ ਇਸ ਦੀ ਨੱਬੇ ਹਜ਼ਾਰ ਰੁਪਈਆ ਡਿਮਾਂਡ ਕਰਦੇ ਨੇ। ਬਾਕੀ ਮੌਕੇ ਤੇ ਮਾਣ ਤਾਨ ਖੁੱਲ੍ਹ ਕੇ ਜ਼ਰੂਰ ਕੀਤਾ ਜਾਵੇਗਾ, ਜਦੋਂ ਕੋਈ ਮੇਰਾ ਵੀਰ ਭਰਾ ਇਸ ਝੋਟੀ ਨੂੰ ਖਰੀਦਣ ਲਈ ਬਾਈ ਹੋਰਾਂ ਨਾਲ ਬਾਤਚੀਤ ਕਰਨ ਆਇਆ ਜਾਂ ਦੇਖਣ ਆਇਆ। ਸੋ ਚੰਗੀ ਝੋਟੀ ਆ ਦੋਸਤੋ, ਜਿਸ ਮੇਰੇ ਵੀਰ ਭਰਾ ਨੂੰ ਪਸੰਦ ਆਵੇ ਜ਼ਰੂਰ ਆਪਣਾ ਖਰੀਦ ਸਕਦੇ ਹੋ। ਸੋ ਮੁੱਲ ਦੋਸਤੋ ਨੱਬੇ ਹਜ਼ਾਰ ਰੁਪਈਆ ਡਿਮਾਂਡ ਆ, ਬਾਕੀ ਮੌਕੇ ਤੇ ਮਾਣ ਤਾਨ ਖੁੱਲ੍ਹ ਕੇ ਜ਼ਰੂਰ ਕੀਤਾ ਜਾਵੇਗਾ। ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।